ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਕਿਰਪਾ ਕਰਦੇ ਹੈ ਕਿ ਨਾਮ ਦਾ ਜਿਹੜਾ ਖਜ਼ਾਨਾ ਨਾ, ਉਹ ਅਪਾਰ ਹੈ, ਜਿਹਦਾ ਕੋਈ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਤੇ ਸਤਿਗੁਰੂ ਕਿਰਪਾ ਕਰਕੇ ਭਗਤਾਂ ਦੇ ਹਿਰਦੇ ਵਿੱਚ ਵਸਾਉਂਦੇ, ਤੇ ਉਹ ਹਿਰਦੇ ਵਿੱਚ ਵਸਣ ਦਾ ਸਦਕਾ ਦੁੱਖ, ਕਲੇਸ਼, ਮੋਹ, ਮਮਤਾ ਸਭ ਦੂਰ ਨੱਸ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਜਿੰਨੇ ਵੀ ਧਾਰਮਿਕ ਗ੍ਰੰਥ ਆ, ਕਿਉਂਕਿ ਉਸ ਸਮੇਂ ਸਿਮਰਤੀਆਂ ਸੀ, ਵੇਦ ਸੀ, ਸਤਿਗੁਰੂ ਜੀ ਨੇ ਗਿਣਤੀ ਕਰਕੇ ਕਹਿ ਦਿੱਤਾ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਕਹਿੰਦੇ ਧਾਰਮਿਕ ਗ੍ਰੰਥ ਜਿੰਨੇ ਨਾ, ਸਿਮਰਤ, ਵੇਦ, ਪੁਰਾਣ, ਜਿੰਨੇ ਵੀ ਇਹ ਧਾਰਮਿਕ ਗ੍ਰੰਥ।